ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਪਹਿਲੇ ਵਿਸ਼ਵ ਯੁੱਧ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਪੱਚੀ M C Qs, ਜੋ ਕਿ ਇਸ ਦਾ ਪਾਰਟ ਵਨ ਹੋਵੇਗਾ ਤੇ ਪਾਰਟ ਟੂ ਦੇ ਵਿੱਚ ਆਪਾਂ ਇਸ ਤੋਂ ਨੈਕਸਟ ਕੁਐਸਚਨਸ ਕਰਾਂਗੇ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮਾਸਟਰ ਕੈਡਰ ਦੇ ਵਿੱਚ ਬਹੁਤ ਇੰਪੋਰਟੈਂਟ ਟੌਪਿਕ ਆ ਇਹ, ਤੇ ਪਹਿਲੇ ਵਿਸ਼ਵ ਯੁੱਧ ਤੇ ਦੂਜੇ ਵਿਸ਼ਵ ਯੁੱਧ ਨਾਲ ਸੰਬੰਧਿਤ ਕਾਫੀ ਮੀਨਸ ਕੁਐਸਚਨ ਆਉਂਦੇ ਨੇ ਉਸ ਦੇ ਵਿੱਚ, ਮਾਸਟਰ ਕੈਡਰ ਦੇ ਵਿੱਚ। ਕਰਦੇ ਹਾਂ start video. Please video useful ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ। ਫਰਸਟ ਕੁਐਸਚਨ ਹੈ ਅੱਜ ਦੀ ਵੀਡੀਓ ਦਾ, ਕਿਹੜੇ ਦੇਸ਼ ਨੇ ਯੁੱਧ ਦੀ ਪਹਿਲੀ ਘੋਸ਼ਣਾ ਕੀਤੀ? ਦੇਖੋ, ਸਭ ਤੋਂ ਪਹਿਲਾਂ ਯੁੱਧ ਦੀ ਘੋਸ਼ਣਾ ਕਿਸ ਨੇ ਕੀਤੀ ਸੀ? ਆਸਟਰੀਆ ਹੰਗਰੀ ਨੇ। Option number D is the right answer ਹੈ। ਇਹਦੇ ਕਾਫੀ ਰੀਜ਼ਨਸ ਸੀ। ਜਿਹੜਾ ਪਹਿਲਾ ਵਿਸ਼ਵ ਯੁੱਧ ਹੈ ਨਾ, ਇਹ ਆਏਂ ਨਹੀਂ ਵੀ ਉਹੀ ਹੋ ਗਿਆ। ਪਿਛਲੇ ਯਾਨੀ ਕਿ ਚਾਲੀ ਪੰਜਾਹ ਸਾਲਾਂ ਦੇ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਸਨ ਜਿਹੜਾ ਜ਼ਿਆਦਾ ਦੇਰ ਤੱਕ ਸ਼ਾਂਤੀ ਕਾਇਮ ਨਹੀਂ ਰੱਖ ਸਕਦੀ ਸੀ। ਰਾਸ਼ਟਰਾਂ ਦੇ ਵਿੱਚ ਆਪਸੀ ਵੈਰ ਭਾਵਨਾ ਤੇ ਤਣਾਅ ਬਹੁਤ ਵੱਧ ਗਿਆ ਸੀ। ਅਸਤਰ ਸ਼ਸਤਰਾਂ ਦੀ ਹੋੜ ਲੱਗੀ ਹੋਈ ਸੀ। ਜਿਵੇਂ ਕਿ ਅਠਾਰਾਂ ਸੌ ਸੱਤਰ ਤੋਂ ਇਕਹੱਤਰ ਈਸਵੀ ਤੋਂ ਲੈ ਕੇ ਉੱਨੀ ਸੌ ਚੌਦਾਂ ਈਸਵੀ ਤੱਕ ਕਈ ਰਾਜਨੀਤਿਕ ਘਟਨਾਵਾਂ ਵਾਪਰੀਆਂ। ਕਿਹੜੀਆਂ ਵਾਪਰੀਆਂ? ਜਿਵੇਂ ਕਿ ਫਰਾਂਸ ਤੇ ਪਰਸ਼ੀਆ ਦੇ ਵਿੱਚ ਯੁੱਧ ਹੋਇਆ ਅਤੇ ਜਰਮਨੀ ਦੇ ਏਕੀਕਰਨ ਦੇ ਨਾਲ ਯੂਰਪ ਦੇ ਵਿੱਚ ਇੱਕ ਸ਼ਕਤੀਸ਼ਾਲੀ ਗੁੱਟ ਹੈ ਜਿਹੜਾ ਉਹ ਉੱਭਰ ਕੇ ਸਾਹਮਣੇ ਆਇਆ। ਬਰਲਿਨ ਕਾਂਗਰਸ, ਬਲਗੇਰੀਆ ਦਾ ਪ੍ਰਸ਼ਨ, ਸ਼ਾਂਤੀ ਬਣਾਏ ਰੱਖਣ ਅਤੇ ਯੁੱਧ ਨਾ ਹੋਣ ਦੇਣ ਲਈ ਸਮਝੌਤਾ ਪ੍ਰਣਾਲੀ ਦਾ ਬਿਸਮਾਰਕ ਰਾਹੀਂ ਸ਼ੁਰੂ ਕਰਨਾ ਅਤੇ ਉਸ ਸਮਝੌਤਾ ਪ੍ਰਣਾਲੀ ਦੇ ਵਿੱਚ ਸੀਕ੍ਰੇਸੀ ਬਣਾ ਕੇ ਰੱਖਣਾ। ਰੂਸ ਅਤੇ ਜਰਮਨੀ ਦੇ ਵਿੱਚ ਵੈਰ ਭਾਵਨਾ, ਰੂਸ ਅਤੇ ਆਸਟ੍ਰੇਲੀਆ ਦੇ ਵਿੱਚ ਆਪਸੀ ਮਤਭੇਦ, ਇੰਗਲੈਂਡ ਅਤੇ ਜਰਮਨੀ ਦੇ ਵਿੱਚ ਰਾਜਨੀਤਿਕ, ਸੈਨਿਕ ਅਤੇ ਆਰਥਿਕ ਦੁਸ਼ਮਣੀ ਤੇ ਮੁਕਾਬਲਾ, ਯੂਰਪ ਦੇ ਤਿੰਨ ਦੇਸ਼ ਕਿਹੜੇ ਕਿਹੜੇ? ਇੰਗਲੈਂਡ, ਫਰਾਂਸ ਤੇ ਰਸ਼ੀਆ, ਇਹਨਾਂ ਦੇ ਵਿੱਚ ਸਮਝੌਤਾ ਹੋਣਾ। ਇਹ ਸਾਰੀਆਂ ਚੀਜ਼ਾਂ ਸੀਗੀਆਂ ਜਿਸ ਦੇ ਨਾਲ ਕਿ ਪਹਿਲਾ ਵਿਸ਼ਵ ਯੁੱਧ ਹੋਇਆ। ਪਰ ਸਭ ਤੋਂ ਪਹਿਲਾਂ ਵਿਸ਼ਵ ਯੁੱਧ ਦੀ ਘੋਸ਼ਣਾ ਕਿਸ ਨੇ ਕੀਤੀ ਸੀ? ਆਸਟਰੀਆ ਹੰਗਰੀ ਨੇ ਕੀਤੀ ਸੀ। Option number D is the right answer ਹੈ। ਨੈਕਸਟ ਹੈ, ਪਹਿਲਾ ਵਿਸ਼ਵ ਯੁੱਧ ਕਦੋਂ ਸ਼ੁਰੂ ਹੋਇਆ? ਕਿਸ ਡੇਟ ਨੂੰ ਪਹਿਲਾ ਵਿਸ਼ਵ ਯੁੱਧ ਹੈ ਜੋ ਇਹ ਸ਼ੁਰੂ ਹੋਇਆ ਸੀ? ਇਹ ਸ਼ੁਰੂ ਹੋਇਆ ਸੀ ਅਠਾਈ ਜੁਲਾਈ ਉੱਨੀ ਸੌ ਚੌਦਾਂ ਈਸਵੀ ਨੂੰ। Option number C is the right answer ਹੈ। ਤੇ ਇਹ ਵਿਸ਼ਵ ਯੁੱਧ ਹੈ ਜਿਹੜਾ ਚਾਰ ਸਾਲ ਚਾਰ ਮਹੀਨੇ ਤੇ ਗਿਆਰਾਂ ਦਿਨ ਚੱਲਿਆ। ਹੁਣ ਇਹ ਸ਼ੁਰੂ ਤਾਂ ਹੋਇਆ ਸੀ ਅਠਾਈ ਜੁਲਾਈ ਉੱਨੀ ਸੌ ਚੌਦਾਂ ਨੂੰ ਤੇ ਖਤਮ ਕਦੋਂ ਹੋਇਆ ਸੀ? ਗਿਆਰਾਂ ਨਵੰਬਰ ਉੱਨੀ ਸੌ ਅਠਾਰਾਂ ਨੂੰ। ਨੈਕਸਟ ਹੈ, ਪਹਿਲਾ ਵਿਸ਼ਵ ਯੁੱਧ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਜੋ ਪਹਿਲਾ ਵਿਸ਼ਵ ਯੁੱਧ ਹੈ ਇਸ ਨੂੰ Global War, the War of End All War, the Great War, all of the above, ਇਹਨਾਂ ਸਾਰਿਆਂ ਨਾਮਾਂ ਦੇ ਨਾਲ ਹੀ ਜਾਣਿਆ ਜਾਂਦਾ ਹੈ। Option number D is the right answer ਹੈ। ਨੈਕਸਟ ਹੈ, ਕਿਹੜੇ ਸ਼ਹਿਰ ਵਿੱਚ ਆਰਕਡਿਊਕ ਫਰੈਂਜ਼ ਫਰਡੀਨੈਂਡ ਦੀ ਹੱਤਿਆ ਕੀਤੀ ਗਈ ਸੀ? ਜੋ ਫਰਡੀਨੈਂਡ ਸੀ, ਇਸ ਦੀ ਹੱਤਿਆ ਕਿੱਥੇ ਕੀਤੀ ਗਈ ਸੀ? ਸੇਰਾਜੋਵੋ ਦੇ ਵਿੱਚ। Option number B is the right answer ਹੈ। ਦੇਖੋ, ਰਾਜਕੁਮਾਰ ਫਰਡੀਨੈਂਡ ਤੇ ਉਸਦੀ ਪਤਨੀ ਸੋਫੀ, ਪਤਨੀ ਦਾ ਕੀ ਨਾਮ ਸੀ? ਸੋਫੀ, ਬੋਸਨੀਆ ਦੀ ਰਾਜਧਾਨੀ ਸੇਰਾਜੋਵੋ ਦੇ ਵਿੱਚ ਇੱਕ ਨੌਜਵਾਨ ਗਾਵਰਿਲੋ ਪ੍ਰਿੰਸਪ ਰਾਹੀਂ ਗੋਲੀ ਮਾਰ ਕੇ ਮਾਰ ਦਿੱਤੇ ਗਏ। ਕਿਹਨੇ ਮਾਰਿਆ ਸੀ ਇਹਨਾਂ ਨੂੰ? ਗਾਵਰਿਲੋ। ਦੇਖੋ, ਇਹ ਪ੍ਰਸ਼ਨ ਤਾਂ ਸਾਰਿਆਂ ਨੂੰ ਆਉਂਦਾ ਹੋਊਗਾ ਵੀ ਕਿੱਥੇ ਹੱਤਿਆ ਹੋਈ ਸੀ, ਕਿਸਨੇ ਕੀਤੀ ਸੀ, ਇਹ ਇੰਪੋਰਟੈਂਟ ਪ੍ਰਸ਼ਨ ਬਣਦੇ ਇੱਥੋਂ। ਗਾਵਰਿਲੋ ਪ੍ਰਿੰਸਿਪ, ਠੀਕ ਹੈ, ਇਸਨੇ ਗੋਲੀ ਮਾਰੀ ਸੀ ਤੇ ਇਸ ਦੀ ਖਬਰ ਹੀ ਯੁੱਧ ਦਾ ਕਾਰਨ ਬਣੀ ਸੀ। ਨੈਕਸਟ ਹੈ, ਪਹਿਲੇ ਵਿਸ਼ਵ ਯੁੱਧ ਵਿੱਚ ਕਿੰਨੇ ਦੇਸ਼ਾਂ ਨੇ ਭਾਗ ਲਿਆ ਸੀ? ਪਹਿਲੇ ਵਿਸ਼ਵ ਯੁੱਧ ਦੇ ਵਿੱਚ ਸੈਂਤੀ ਦੇਸ਼ਾਂ ਨੇ ਭਾਗ ਲਿੱਤਾ ਸੀ। Option number B is the right answer ਹੈ। ਜਿਹੜਾ ਵਿਸ਼ਵ ਆ, ਇਹ ਦੋ ਗੁੱਟਾਂ ਦੇ ਵਿੱਚ ਵੰਡਿਆ ਗਿਆ ਸੀ, ਮਿੱਤਰ ਰਾਸ਼ਟਰ ਤੇ ਧੁਰੀ ਦੇਸ਼ਾਂ ਦੇ ਵਿੱਚ। ਨੈਕਸਟ ਹੈ, ਪਹਿਲੇ ਵਿਸ਼ਵ ਯੁੱਧ ਸਮੇਂ ਮਿੱਤਰ ਰਾਸ਼ਟਰ ਵਿੱਚ ਸ਼ਾਮਲ ਮੁੱਖ ਦੇਸ਼ ਕਿਹੜੇ ਸਨ? ਕਿਹੜੇ ਕਿਹੜੇ ਦੇਸ਼ ਨੇ ਜਿਹੜੇ ਕਿ ਮੁੱਖ ਦੇਸ਼ ਦੇ ਵਿੱਚ, ਮਤਲਬ ਕਿ ਮਿੱਤਰ ਰਾਸ਼ਟਰਾਂ ਦੇ ਵਿੱਚ ਸ਼ਾਮਲ ਸਨ? ਅਮਰੀਕਾ, ਰੂਸ, ਜਾਪਾਨ, ਇੰਗਲੈਂਡ ਤੇ France. Option number C is the right answer ਹੈ। ਤੇ ਇਸ ਨੂੰ ਯਾਦ ਕਿਵੇਂ ਕਰਾਂਗੇ? ਦੇਖੋ, ਫੀਅਰਸ ਯਾਦ ਰੱਖਣ ਦੀ ਟ੍ਰਿਕ ਆ ਵੀ ਮਿੱਤਰ ਰਾਸ਼ਟਰ ਕਿਹੜੇ ਕਿਹੜੇ ਸੀ। ਐਫ ਤੇ ਫਰਾਂਸ, ਈ ਤੇ ਇੰਗਲੈਂਡ, ਏ ਤੇ ਅਮਰੀਕਾ, ਆਰ ਤੇ ਰੂਸ ਜਾਂ ਰਸ਼ੀਅਨ ਤੇ ਜੇ ਤੇ ਜਾਪਾਨ। ਫੀਅਰਸ, ਯਾਨੀ ਕਿ ਜਿਨ੍ਹਾਂ ਨੂੰ ਜਦੋਂ ਫਰੈਂਡ ਨਾਲ ਨੇ ਤਾਂ ਆਪਾਂ ਨੂੰ ਕਿਸੇ ਤੋਂ ਵੀ ਫੀਅਰ ਨਹੀਂ ਲੱਗਦਾ ਤੇ ਨਾਲ ਜੇ ਲੱਗਦਾ ਫੀਅਰਸ। ਤੇ ਦੂਜੇ ਸੀ ਧੁਰੀ ਰਾਸ਼ਟਰ। ਧੁਰੀ ਰਾਸ਼ਟਰਾਂ ਦੇ ਵਿੱਚ ਕਿਹੜੇ ਕਿਹੜੇ ਸੀ? ਜਰਮਨੀ, ਆਸਟਰੀਆ ਹੰਗਰੀ, ਓਟੋਮਨ ਸਾਮਰਾਜ, ਬੁਲਗੇਰੀਆ ਤੇ ਇਟਲੀ। ਇਟਲੀ ਹੈ ਜੋ ਨੌ ਹਜ਼ਾਰ ਚੌ ਉੱਨੀ ਸੌ ਸੌਰੀ ਉੱਨੀ ਸੌ ਚੌਦਾਂ ਈਸਵੀ ਤੱਕ ਧੁਰੀ ਰਾਸ਼ਟਰਾਂ ਦੇ ਵਿੱਚ ਰਿਹਾ ਸੀ। ਨੈਕਸਟ ਹੈ, ਪਹਿਲੇ ਵਿਸ਼ਵ ਯੁੱਧ ਸਮੇਂ ਅਮਰੀਕਾ ਦਾ ਰਾਸ਼ਟਰਪਤੀ ਕੌਣ ਸੀ? ਪਹਿਲਾ ਵਿਸ਼ਵ ਯੁੱਧ ਹੋਇਆ ਸੀ ਜਦੋਂ, ਉਸ ਸਮੇਂ ਅਮਰੀਕਾ ਦਾ ਰਾਸ਼ਟਰਪਤੀ ਸੀ Woodrow Wilson. Option number B is the right answer ਹੈ। ਨੈਕਸਟ ਹੈ, ਗੁਪਤ ਸੰਧੀਆਂ ਦਾ ਜਨਕ ਕਿਸ ਨੂੰ ਕਿਹਾ ਜਾਂਦਾ ਹੈ? ਜੋ ਗੁਪਤ ਸੰਧੀਆਂ ਦਾ ਜਨਕ ਕਿਹਾ ਜਾਂਦਾ, ਇਹ ਕਿਹਾ ਜਾਂਦਾ ਹੈ ਬਿਸਮਾਰਕ ਨੂੰ। Option number A is the right answer ਹੈ। ਜਿਹੜਾ ਬਿਸਮਾਰਕ ਹੈ, ਇਸਨੇ ਮਤਲਬ ਕਿ ਯੁੱਧ ਨਾ ਹੋਣ ਦੇ ਵਾਸਤੇ, ਹੈ ਨਾ, ਆਪਾਂ ਮੈਂ ਤੁਹਾਨੂੰ ਪਿੱਛੇ ਦੱਸਿਆ ਵੀ ਸੀ ਵੀ ਸ਼ਾਂਤੀ ਬਣਾਏ ਰੱਖਣ ਅਤੇ ਯੁੱਧ ਨਾ ਹੋਣ ਦੇ ਲਈ ਸਮਝੌਤਾ ਪ੍ਰਣਾਲੀ ਕਿਸਨੇ ਸ਼ੁਰੂ ਕੀਤੀ ਸੀ? ਬਿਸਮਾਰਕ ਨੇ। ਪਰ ਬਿਸਮਾਰਕ ਨੇ ਕੀ ਕੀਤਾ ਸੀ? ਸਮਝੌਤਾ ਪ੍ਰਣਾਲੀ ਦੇ ਵਿੱਚ ਸੀਕ੍ਰੇਸੀ ਬਣਾ ਕੇ ਰੱਖੀ ਸੀ। ਇਸੇ ਕਰਕੇ ਇਸ ਨੂੰ ਗੁਪਤ ਸੰਧੀਆਂ ਦਾ ਜਨਕ ਕਿਹਾ ਜਾਂਦਾ ਹੈ। ਨੈਕਸਟ ਹੈ, ਬਿਸਮਾਰਕ ਪਰਸ਼ੀਆ ਦੇ ਸ਼ਾਸਕ ਵਿਲੀਅਮ ਪਹਿਲੇ ਦਾ ਪ੍ਰਧਾਨ ਮੰਤਰੀ ਕਦੋਂ ਬਣਿਆ?
ਵਿਲੀਅਮ ਪਹਿਲੇ ਦਾ ਪ੍ਰਧਾਨ ਮੰਤਰੀ ਕਦੋਂ ਬਣਿਆ ਸੀ ਬਿਸਮਾਰਕ? ਅਠਾਰਾਂ ਸੌ ਬਾਹਠ ਈਸਵੀ ਵਿੱਚ। Option number D is the right answer ਹੈ। ਨੈਕਸਟ ਹੈ, ਪਹਿਲੇ ਵਿਸ਼ਵ ਯੁੱਧ ਦੌਰਾਨ ਫਰਾਂਸ ਦੇ ਪ੍ਰਧਾਨ ਮੰਤਰੀ ਕੌਣ ਸਨ? ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ ਸੀ, ਉਸ ਸਮੇਂ ਜਾਰਜ ਕਲੇਮੇਸੋ ਨੇ ਜੋ ਇਹ ਫਰਾਂਸ ਦੇ ਪ੍ਰਧਾਨ ਮੰਤਰੀ ਸਨ। Option number C is the right answer ਹੈ। ਨੈਕਸਟ ਹੈ, ਪਹਿਲੇ ਵਿਸ਼ਵ ਯੁੱਧ ਦਾ ਤਤਕਾਲੀ ਕਾਰਨ ਕੀ ਸੀ? ਦੇਖੋ, ਪਹਿਲੇ ਵਿਸ਼ਵ ਯੁੱਧ ਦਾ ਤਤਕਾਲੀ ਕਾਰਨ ਆਪਾਂ ਨੂੰ ਪਤਾ ਹੀ ਹੈ, ਆਸਟਰੀਆ ਦੇ ਰਾਜਕੁਮਾਰ ਦੀ ਹੱਤਿਆ। Option number A is the right answer ਹੈ। ਨੈਕਸਟ ਹੈ, ਫਰਾਂਸ ਅਤੇ ਪਰਸ਼ੀਆ ਵਿਚਕਾਰ ਅਲਸੇਸ ਅਤੇ ਲੋਰੇਨ ਪ੍ਰਦੇਸ਼ਾਂ ਨੂੰ ਲੈ ਕੇ ਕਦੋਂ ਯੁੱਧ ਹੋਇਆ? ਫਰਾਂਸ ਤੇ ਪਰਸ਼ੀਆ ਦੇ ਵਿਚਕਾਰ, ਦੇਖੋ ਇਹ ਵੀ ਪ੍ਰਸ਼ਨ ਆਉਂਦਾ ਕਈ ਵਾਰ, ਅਲਸੇਸ ਤੇ ਲੋਰੇਨ ਪ੍ਰਦੇਸ਼ਾਂ ਨੂੰ ਲੈ ਕੇ ਕਿੰਨਾਂ ਦੇ ਵਿੱਚ ਯੁੱਧ ਹੋਇਆ ਸੀ? ਫਰਾਂਸ ਤੇ ਪਰਸ਼ੀਆ ਦੇ ਵਿੱਚ। ਜਾਂ ਫਰਾਂਸ ਅਤੇ ਪਰਸ਼ੀਆ ਦੇ ਵਿੱਚ ਕਿੰਨਾਂ ਪ੍ਰਦੇਸ਼ਾਂ ਨੂੰ ਲੈ ਕੇ ਯੁੱਧ ਹੋਇਆ ਸੀ? ਅਲਸੇਸ ਤੇ ਲੋਰੇਨ ਪ੍ਰਦੇਸ਼ਾਂ ਨੂੰ ਲੈ ਕੇ। ਤੇ ਕਦੋਂ ਹੋਇਆ ਸੀ ਇਹ ਯੁੱਧ? ਇਹ ਹੋਇਆ ਸੀ ਅਠਾਰਾਂ ਸੌ ਸੱਤਰ ਈਸਵੀ ਵਿੱਚ। Option number C is the right answer ਹੈ। ਜਿਹੜਾ ਇਸ ਯੁੱਧ ਦੇ ਵਿੱਚ ਪਰਸ਼ੀਆ ਦੀ ਜਿੱਤ ਹੋਈ ਸੀ ਤੇ ਜਿਹੜਾ ਫਰਾਂਸ ਹੈ ਉਸ ਦੀ ਹਾਰ ਹੋਈ ਸੀ। ਨੈਕਸਟ ਹੈ, ਫਰੈਂਕਫਰਟ ਦੀ ਸੰਧੀ ਕਿਸ ਕਿਸ ਵਿਚਕਾਰ ਹੋਈ? ਜੋ ਫਰੈਂਕਫਰਟ ਹੈ, ਇਸ ਦੀ ਸੰਧੀ ਹੋਈ ਸੀ ਫਰਾਂਸ ਅਤੇ ਪਰਸ਼ੀਆ ਦੇ ਵਿਚਕਾਰ। Option number B is the right answer ਹੈ। ਤੇ ਕਦੋਂ ਹੋਈ ਸੀ? ਅਠਾਰਾਂ ਸੌ ਇਕਹੱਤਰ ਈਸਵੀ ਦੇ ਵਿੱਚ ਹੋਈ ਸੀ। ਦੇਖੋ, ਅਠਾਰਾਂ ਸੌ ਸੱਤਰ ਈਸਵੀ ਦੇ ਵਿੱਚ ਫਰਾਂਸ ਤੇ ਪਰਸ਼ੀਆ ਦੇ ਵਿਚਕਾਰ ਅਲਸੇਸ ਤੇ ਲੋਰੇਨ ਪ੍ਰਦੇਸ਼ਾਂ ਨੂੰ ਲੈ ਕੇ ਜਿਹੜਾ ਯੁੱਧ ਹੋਇਆ ਸੀ, ਹੈ ਨਾ, ਤੇ ਇਸ ਦੀ ਸੰਧੀ ਹੋਈ ਸੀ ਫਰੈਂਕਫਰਟ ਦੀ ਸੰਧੀ। ਇਹ ਹੋਈ ਸੀ ਅਠਾਰਾਂ ਸੌ ਇਕਹੱਤਰ ਈਸਵੀ ਦੇ ਵਿੱਚ ਫਰਾਂਸ ਤੇ ਪਰਸ਼ੀਆ ਦੇ ਵਿਚਕਾਰ। ਇਸ ਤਰ੍ਹਾਂ ਤੁਸੀਂ ਯਾਦ ਰੱਖਿਆ ਕਰੋ, ਦੋਨੋਂ ਕੁਐਸਚਨ ਨਾਲ ਜੁੜਦੇ ਨੇ ਨਾ। ਨੈਕਸਟ ਹੈ, ਆਸਟਰੀਆ ਹੰਗਰੀ, ਜਰਮਨੀ ਅਤੇ ਇਟਲੀ ਵਿਚਕਾਰ ਤ੍ਰੈ ਗੁੱਟ ਸੰਧੀ ਕਦੋਂ ਹੋਈ? ਕਿੰਨਾ ਕਿੰਨਾ ਦੇ ਵਿੱਚ ਹੋਈ ਸੀ ਤ੍ਰੈ ਗੁੱਟ ਸੰਧੀ? ਆਸਟਰੀਆ ਹੰਗਰੀ, ਜਰਮਨੀ ਅਤੇ ਇਟਲੀ ਦੇ ਵਿਚਕਾਰ। ਕਦੋਂ ਹੋਈ ਸੀ? ਅਠਾਰਾਂ ਸੌ ਬਿਆਸੀ ਈਸਵੀ ਦੇ ਵਿੱਚ ਹੋਈ ਸੀ। Option number B is the right answer ਹੈ। ਨੈਕਸਟ ਕੁਐਸਚਨ ਹੈ, ਕਿਸ ਦੇਸ਼ ਉੱਤੇ ਜਰਮਨੀ ਦੇ ਹਮਲੇ ਨੇ ਬ੍ਰਿਟੇਨ ਨੂੰ ਯੁੱਧ ਵਿੱਚ ਸ਼ਾਮਲ ਹੋਣ ਲਈ ਸਿੱਧੇ ਤੌਰ ਤੇ ਉਕਸਾਇਆ ਸੀ? ਜਰਮਨੀ ਨੇ ਹਮਲਾ ਕੀਤਾ ਸੀ, ਕਿਸ ਦੇਸ਼ ਦੇ ਉੱਤੇ ਕੀਤਾ ਸੀ ਵੀ ਜਿਸ ਦੇ ਨਾਲ ਬ੍ਰਿਟੇਨ ਹੈ ਜੋ ਉਹ ਮਤਲਬ ਸਿੱਧੇ ਤੌਰ ਦੇ ਵਿੱਚ ਯੁੱਧ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਜਬੂਰ ਹੋ ਗਿਆ? ਤਾਂ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੀ, ਬੈਲਜੀਅਮ ਦੇ ਉੱਤੇ। ਨੈਕਸਟ ਹੈ, ਬਰਲਿਨ ਸੰਮੇਲਨ ਕਦੋਂ ਹੋਇਆ? ਜੋ ਬਰਲਿਨ ਸੰਮੇਲਨ ਹੈ, ਇਹ ਹੋਇਆ ਸੀ ਆਪਸ਼ਨ ਨੰਬਰ ਏ, ਤੇਰਾਂ ਜੂਨ ਅਠਾਰਾਂ ਸੌ ਅਠੱਤਰ ਈਸਵੀ ਨੂੰ। ਤੇ ਇਸ ਸੰਮੇਲਨ ਦਾ ਮੁੱਖ ਉਦੇਸ਼ ਕੀ ਸੀ? ਬਲਕਾਨ ਰਾਜਾਂ ਦੀ ਸੀਮਾਵਾਂ ਨੇ ਜਿਹੜੀਆਂ ਉਹ ਨਿਸ਼ਚਿਤ ਕਰਨਾ, ਬਲਕਾਨ ਰਾਜਾਂ ਦੀਆਂ ਸੀਮਾਵਾਂ ਨਿਸ਼ਚਿਤ ਕਰਨਾ।
ਬਲਕਾਨ ਰਾਜਾਂ ਦੀਆਂ ਸੀਮਾਵਾਂ ਨਿਸ਼ਚਿਤ ਕਰਨਾ ਬਰਲਿਨ ਸੰਮੇਲਨ ਦਾ ਮੁੱਖ ਉਦੇਸ਼ ਸੀ, ਜੋ ਕਿ ਤੇਰਾਂ ਜੂਨ ਅਠਾਰਾਂ ਸੌ ਅਠੱਤਰ ਈਸਵੀ ਨੂੰ ਹੋਇਆ ਸੀ। ਨੈਕਸਟ ਹੈ, ਫਰਾਂਸ ਅਤੇ ਰੂਸ ਨਾਲ ਯੁੱਧ ਕਰਨ ਲਈ ਜਰਮਨੀ ਦੀ ਯੋਜਨਾ ਨੂੰ ਕੀ ਕਿਹਾ ਗਿਆ ਸੀ? ਜਰਮਨੀ ਦੀ ਯੋਜਨਾ ਜੋ ਕਿ ਫਰਾਂਸ ਤੇ ਰੂਸ ਦੇ ਨਾਲ ਯੁੱਧ ਕਰਨ ਦੇ ਲਈ ਸੀ, ਉਸ ਯੋਜਨਾ ਨੂੰ ਹਿੰਡਨਬਰਗ ਯੋਜਨਾ ਕਿਹਾ ਜਾਂਦਾ ਹੈ, ਸੌਰੀ, ਸ਼ਲੀਫਨ ਯੋਜਨਾ ਕਿਹਾ ਜਾਂਦਾ ਹੈ। Option number B is the right answer ਹੈ। ਫਰਾਂਸ ਅਤੇ ਰੂਸ ਦੇ ਨਾਲ ਯੁੱਧ ਕਰਨ ਦੇ ਲਈ ਜਰਮਨੀ ਦੀ ਯੋਜਨਾ ਨੂੰ ਸ਼ਲੀਫਨ ਯੋਜਨਾ ਕਿਹਾ ਜਾਂਦਾ ਹੈ। ਨੈਕਸਟ ਹੈ, ਜਰਮਨੀ ਦੇ ਬੈਲਜੀਅਮ ਉੱਤੇ ਹਮਲੇ ਦੌਰਾਨ ਕਿਹੜਾ ਮੁੱਖ ਕਿਲ੍ਹਾ ਭਾਰੀ ਲੜਾਈ ਦਾ ਸਥਾਨ ਸੀ? ਜਦੋਂ ਜਰਮਨੀ ਨੇ ਬੈਲਜੀਅਮ ਦੇ ਉੱਤੇ ਹਮਲਾ ਕੀਤਾ ਸੀ, ਇਸ ਦੇ ਨਾਲ ਕੀ ਹੋਇਆ ਸੀ? ਮੈਂ ਤੁਹਾਨੂੰ ਪਿੱਛੇ ਕੁਐਸਚਨ ਦੇ ਵਿੱਚ ਕਰਵਾ ਕਰਵਾ ਚੁੱਕੀ ਹਾਂ। ਜਿਹੜਾ ਅਮੈਰੀਕਾ ਹੈ, ਮਤਲਬ ਕਿ ਯੁੱਧ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਿੱਧੇ ਤੌਰ ਦੇ ਉੱਤੇ ਮਜਬੂਰ ਹੋ ਗਿਆ ਸੀ। ਤੇ ਕਿਹੜਾ ਕਿਲ੍ਹਾ ਹੈ ਜੋ ਲੜਾਈ ਦਾ, ਮਤਲਬ ਕਿ ਭਾਰੀ ਲੜਾਈ ਦਾ ਸਥਾਨ ਸੀ? Liege. Option number A is the right answer ਹੈ, ਲੀਜ਼ ਕਿਲ੍ਹਾ। ਨੈਕਸਟ ਹੈ, ਆਸਟਰੀਆ ਤੇ ਬੋਸਨੀਆ, ਆਸਟਰੀਆ ਨੇ ਸੌਰੀ ਬੋਸਨੀਆ ਤੇ ਹਰਜ਼ੇਗੋਵੀਨਾ ਪ੍ਰਦੇਸ਼ਾਂ ਨੂੰ ਕਦੋਂ ਹੜਪ ਲਿਆ ਸੀ? ਕਿਸ ਨੇ ਹੜਪਿਆ ਸੀ ਬੋਸਨੀਆ ਤੇ ਹਰਜ਼ੇਗੋਵੀਨਾ ਪ੍ਰਦੇਸ਼ਾਂ ਨੂੰ? ਆਸਟਰੀਆ ਨੇ। ਕਦੋਂ ਹੜਪਿਆ ਸੀ? ਉੱਨੀ ਸੌ ਅੱਠ ਈਸਵੀ ਵਿੱਚ। Option number D is the right answer ਹੈ। ਨੈਕਸਟ ਹੈ, ਪਹਿਲੇ ਵਿਸ਼ਵ ਯੁੱਧ ਵਿੱਚ ਕਿੰਨੇ ਲੋਕ ਮਾਰੇ ਗਏ ਸਨ? ਜੋ ਪਹਿਲਾ ਵਿਸ਼ਵ ਯੁੱਧ ਹੋਇਆ ਸੀ, ਕਦੋਂ ਹੋਇਆ ਸੀ? ਅਠਾਈ ਜੁਲਾਈ ਉੱਨੀ ਸੌ ਚੌਦਾਂ ਈਸਵੀ ਨੂੰ ਹੋਇਆ ਸੀ। ਇਸ ਦੇ ਵਿੱਚ ਕਿੰਨੇ ਲੋਕ ਮਾਰੇ ਗਏ ਸਨ? ਸੋਲਾਂ ਮਿਲੀਅਨ ਲੋਕ। Option number A is the right answer ਹੈ। ਨੈਕਸਟ ਹੈ, ਯੁੱਧ ਵਿੱਚ ਇਟਲੀ ਦਾ ਹਮਲਾ ਮੁੱਖ ਰੂਪ ਨਾਲ ਕਿਸ ਦੇ ਖਿਲਾਫ ਸੀ? ਇਟਲੀ ਦਾ ਜਿਹੜਾ ਹਮਲਾ ਸੀ, ਇਹ ਆਸਟਰੀਆ ਹੰਗਰੀ ਦੇ ਖਿਲਾਫ ਸੀ। Option number C is the right answer ਹੈ। ਦੇਖੋ, ਜਿਹੜਾ ਇਟਲੀ ਆ, ਮਿੱਤਰ ਦੇਸ਼ ਤਾਂ ਆਪਾਂ ਨੂੰ ਮੈਂ ਤੁਹਾਨੂੰ ਦੱਸ ਦਿੱਤੇ, ਫਰਾਂਸ, ਇੰਗਲੈਂਡ, ਰੂਸ, ਜਾਪਾਨ ਤੇ ਅਮਰੀਕਾ। ਫੀਅਰਸ ਦੇ ਨਾਲ ਨਾਲ ਤੁਸੀਂ ਯਾਦ ਕਰ ਲਿਓ। ਧੁਰੀ ਦੇਸ਼ਾਂ ਦੇ ਵਿੱਚ ਕਿਹੜੇ ਕਿਹੜੇ ਸੀ? ਜਰਮਨੀ, ਆਸਟਰੀਆ ਹੰਗਰੀ, ਓਟੋਮਨ ਸਾਮਰਾਜ, ਬੁਲਗੇਰੀਆ। ਤੇ ਜਿਹੜਾ ਇਟਲੀ ਆ, ਉੱਨੀ ਸੌ ਚੌਦਾਂ ਈਸਵੀ ਤੱਕ ਤਾਂ ਧੁਰੀ ਰਾਜਾਂ ਦੇ ਨਾਲ ਰਿਹਾ ਸੀ, ਪਰ ਉੱਨੀ ਸੌ ਪੰਦਰਾਂ ਈਸਵੀ ਦੇ ਵਿੱਚ ਇਟਲੀ ਹੈ ਜੋ ਮਿੱਤਰ ਰਾਸ਼ਟਰਾਂ ਦੇ ਵਿੱਚ ਸ਼ਾਮਲ ਹੋ ਗਿਆ ਸੀ। ਕਿਉਂ ਹੋਇਆ ਸੀ? ਕਿਉਂਕਿ ਇਟਲੀ ਹਮੇਸ਼ਾ ਇਹ ਦੋਸ਼ ਲਾਉਂਦਾ ਸੀ ਕਿ ਆਸਟ੍ਰੇਲੀਆ, ਜੋ ਆਸਟਰੀਆ ਹੈ, ਉਸਦੇ ਹਿੱਤਾਂ ਦੀ ਪਰਵਾਹ ਨਹੀਂ ਕਰਦਾ। ਦੇਖੋ, ਹੁਣ ਯੁੱਧ ਦੇ ਵਿੱਚ ਇਟਲੀ ਦਾ ਮੁੱਖ ਰੂਪ ਦੇ ਵਿੱਚ ਮਤਲਬ ਇਟਲੀ ਦਾ ਹਮਲਾ ਮੁੱਖ ਰੂਪ ਦੇ ਵਿੱਚ ਕਿਸ ਦੇ ਖਿਲਾਫ ਸੀ? ਆਸਟਰੀਆ ਹੰਗਰੀ ਦੇ, ਕਿਉਂਕਿ ਇਹ ਦੋਸ਼ ਲਗਾਉਂਦਾ ਸੀ ਇਹਨਾਂ ਨੂੰ, ਮਤਲਬ ਆਏ ਸੀ ਵੀ ਜਿਹੜਾ ਆਸਟਰੀਆ ਹੈ ਉਹ ਉਸਦੇ ਹਿੱਤਾਂ ਦੀ ਪਰਵਾਹ ਨਹੀਂ ਕਰਦਾ। ਨੈਕਸਟ ਹੈ, ਬ੍ਰਿਟੇਨ ਦੇ ਮੈਸੋਪੋਟਾਮੀਆ ਤੇ ਹਮਲੇ ਦਾ ਸ਼ੁਰੂਆਤੀ ਉਦੇਸ਼ ਕੀ ਸੀ? ਜਿਹੜਾ ਬ੍ਰਿਟੇਨ ਇਸ ਨੇ ਮੈਸੋਪੋਟਾਮੀਆ ਦੇ ਉੱਤੇ ਹਮਲਾ ਕੀਤਾ ਸੀ, ਉਸ ਦਾ ਸ਼ੁਰੂਆਤੀ ਉਦੇਸ਼ ਸੀ ਪਰਸ਼ੀਆ ਦੀ ਖਾੜੀ ਦੇ ਨਾਲ ਲੱਗਦੇ ਤੇਲ ਦੇ ਭੰਡਾਰਾਂ ਉੱਤੇ ਕਬਜ਼ਾ ਕਰਨਾ। Option number C is the right answer. ਦੇਖੋ ਫਰੈਂਡਸ, ਜਦੋਂ ਯੁੱਧ ਛਿੜ ਗਿਆ ਨਾ, ਤਾਂ ਫਿਰ ਹਰ ਇੱਕ ਕੋਈ ਆਪਦਾ ਆਪਦਾ ਫਾਇਦਾ ਚੁੱਕਦਾ ਏ, ਜਿਹਨੂੰ ਜਿੱਧਰ ਕੋਈ ਫਾਇਦਾ ਹੁੰਦਾ ਏ, ਉੱਧਰ ਲੱਗ ਜਾਂਦਾ। ਤਾਂ ਹੁਣ ਬ੍ਰਿਟੇਨ ਨੇ ਮੋਸ ਮੈਸੋਪੋਟਾਮੀਆ ਦੇ ਹਮਲੇ ਦੇ ਉੱਤੇ ਸ਼ੁਰੂਆਤੀ ਉਦੇਸ਼ ਕੀ ਸੀ? ਉਹਦੇ ਉੱਤੇ ਵੀ ਹਮਲਾ ਕਰਤਾ, ਕਿਉਂਕਿ ਤੇਲ ਦੇ ਭੰਡਾਰਾਂ ਦੇ ਉੱਤੇ ਕਬਜ਼ਾ ਕਰਨ ਲਈ। ਨੈਕਸਟ ਹੈ, ਪਹਿਲੇ ਵਿਸ਼ਵ ਯੁੱਧ ਵਿੱਚ ਪੱਛਮੀ ਸੀਮਾ ਨੂੰ ਕਿਵੇਂ ਚਿੱਤਰਿਤ ਕੀਤਾ ਗਿਆ ਹੈ? ਜੋ ਪਹਿਲਾ ਵਿਸ਼ਵ ਯੁੱਧ ਹੋਇਆ ਸੀ, ਉਸ ਦੇ ਵਿੱਚ ਪੱਛਮੀ ਸੀਮਾ ਹੈ, ਇਸ ਨੂੰ ਕਿਵੇਂ ਚਿੱਤਰਿਤ ਕੀਤਾ ਗਿਆ ਹੈ? Option number A is the right answer ਹੈ। ਇੱਕ ਬਰਾਬਰ ਦੀ ਲੜਾਈ ਗੱਡਿਆਂ ਵਿੱਚ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਹੋਏ ਨੁਕਸਾਨ ਤੋਂ ਬਾਵਜੂਦ ਵੀ ਨਾ ਕੋਈ ਪਾਸਾ ਜਿੱਤਿਆ ਅਤੇ ਨਾ ਹੀ ਹਾਰਿਆ। Option number A is the right answer. ਇੱਕ ਬਰਾਬਰ ਦੀ ਲੜਾਈ ਗੱਡਿਆਂ ਵਿੱਚ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੁਕਸਾਨ ਤੋਂ ਬਾਵਜੂਦ ਨਾ ਕੋਈ ਪਾਸਾ ਜਿੱਤਿਆ ਤੇ ਨਾ ਹੀ ਹਾਰਿਆ। ਦੇਖੋ, ਇੰਨੀ ਜ਼ਿਆਦਾ ਲੜਾਈ ਹੋਣ ਦੇ ਬਾਵਜੂਦ ਵੀ ਕਿਸੇ ਦੀ ਜਿੱਤ ਹਾਰ ਨਹੀਂ ਹੋਈ। Option number A is the right answer ਹੈ। ਨੈਕਸਟ ਹੈ ਪੱਛਮੀ ਸੀਮਾ ਨੂੰ, ਠੀਕ ਹੈ। ਜਰਮਨੀ ਦੀ ਪਣਡੁੱਬੀ ਦੁਆਰਾ ਡੁਬਾਏ ਗਏ ਜਰਮਨੀ ਜਰਮਨੀ ਦੀ ਪਣਡੁੱਬੀ ਦੁਆਰਾ ਡੁਬਾਏ ਗਏ ਪਹਿਲੇ ਅਮਰੀਕੀ ਨਾਗਰਿਕ ਜਹਾਜ਼ ਦਾ ਕੀ ਨਾਂ ਸੀ? ਜਿਹੜੇ ਜਰਮਨੀ ਹੈ ਨਾ, ਅਮਰੀਕਾ ਦਾ ਇਸ ਦੇ ਵਿੱਚ ਕੋਈ ਹੱਥ ਨਹੀਂ ਸੀ, ਮਤਲਬ ਕਿ ਲੜਾਈ ਦੇ ਵਿੱਚ ਇਹ ਹੈ ਨਹੀਂ ਸੀਗਾ, ਪਰ ਜਰਮਨੀ ਹੈ ਜੋ ਇਸਨੇ ਅਮਰੀਕਾ ਦੀ ਨਾਗਰਿਕਾਂ ਦੀ ਇੱਕ ਪਣਡੁੱਬੀ ਸੀ, ਉਸਨੂੰ ਡੁਬੋਤਾ ਸੀ। ਹਾਲਾਂਕਿ ਅਮਰੀਕਾ ਨੇ ਪੁੱਛਿਆ ਵੀ ਸੀ ਵੀ ਸਾਡਾ ਕੋਈ ਹੱਥ ਹੈ ਨਹੀਂ ਵੀ, ਪਰ ਉਹੀ ਗੱਲ ਵੀ ਉਹ ਕਿਉਂਕਿ ਯੁੱਧ ਕਰਨ ਲਈ ਤਿਆਰ ਸੀ, ਉਹਨਾਂ ਨੂੰ ਆਏਂ ਸੀ ਵੀ ਲੜਾਈ ਲੱਗੇ। ਤਾਂ ਅਮਰੀਕਾ ਦੇ ਨਾਗਰਿਕ ਜਹਾਜ਼ ਹੈ ਜੋ, ਉਸ ਦਾ ਨਾਂ ਸੀ ਆਪਸ਼ਨ ਨੰਬਰ ਏ ਲੁਸੀਤਾਨੀਆ। ਲੁਸੀਤਾਨੀਆ ਜੋ ਅਮਰੀਕਾ ਦੇ ਪਹਿਲੇ ਨਾਗਰਿਕ ਜਹਾਜ਼ ਦਾ ਨਾਂ ਸੀ, ਜਿਸ ਨੂੰ ਕਿ ਜਰਮਨੀ ਨੇ ਡੁਬੋਇਆ ਸੀ। ਨੈਕਸਟ ਹੈ, ਕਿਸ ਤਾਰੀਖ ਨੂੰ ਅਮਰੀਕਾ ਦੇ ਜਰਮ ਅਮਰੀਕਾ ਨੇ ਜਰਮਨੀ ਉੱਤੇ ਯੁੱਧ ਦੀ ਘੋਸ਼ਣਾ ਕੀਤੀ? ਅਮਰੀਕਾ ਨੇ ਜਰਮਨੀ ਤੇ ਯੁੱਧ ਦੀ ਘੋਸ਼ਣਾ ਕਦੋਂ ਕਰਤੀ ਸੀ? ਦੋ ਅਪ੍ਰੈਲ ਉੱਨੀ ਸੌ ਸਤਾਰਾਂ ਈਸਵੀ ਨੂੰ। Option number B is the right answer, ਕਿਉਂਕਿ ਉਹਨਾਂ ਨੇ ਉਹਨਾਂ ਦੀ ਪਣਡੁੱਬੀ ਡੁਬੋਈ ਸੀ ਨਾਗਰਿਕਾਂ ਨੇ ਭਰੀ ਹੋਈ, ਇਸ ਕਰਕੇ ਅਮਰੀਕਾ ਵੀ ਯੁੱਧ ਦੇ ਵਿੱਚ ਸ਼ਾਮਲ ਹੋ ਗਿਆ ਤੇ ਇਸਨੇ ਦੋ ਅਪ੍ਰੈਲ ਉੱਨੀ ਸੌ ਸਤਾਰਾਂ ਨੂੰ ਯੁੱਧ ਦੀ ਘੋਸ਼ਣਾ ਕੀਤੀ ਸੀ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important twenty five M C Qs. I hope video ਤੁਹਾਡੇ ਲਈ ਇੰਪੋਰਟੈਂਟ ਹੋਵੇਗੀ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਫਰੈਂਡਸ, ਇਹ ਪਾਰਟ ਵਨ ਸੀ, ਪਾਰਟ ਟੂ ਦੇ ਵਿੱਚ ਆਪਾਂ ਇਸ ਤੋਂ ਨੈਕਸਟ ਕੁਐਸਚਨਸ ਕਰਾਂਗੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.